jalandhar ਤੋਂ ਕਾਂਗਰਸ ਦੇ ਉਮੀਦਵਾਰ Charanjit Singh Channi ਨੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਨਾਲ ਮੁਲਾਕਾਤ ਕੀਤੀ ਹੈ। ਚੰਨੀ ਦੇ ਨਾਲ ਸ਼ਾਹਕੋਟ ਹਲਕੇ ਤੋਂ ਵਿਧਾਇਕ ਰਹੇ ਲਾਡੀ ਸ਼ੇਰੋਵਾਲੀਆ ਵੀ ਸਨ। ਚੰਨੀ ਨੇ ਜਿੱਥੇ jalandhar ਹਲਕੇ ਦੀਆਂ ਦਿੱਕਤਾਂ ਬਾਰੇ ਚਰਚਾ ਕੀਤੀ, ਉੱਥੇ ਹੀ ਸੀਚੇਵਾਲ ਤੋਂ ਅਸ਼ੀਰਵਾਦ ਵੀ ਲਿਆ। ਕਿਹਾ ਜਾਂਦਾ ਕਿ ਸੀਚੇਵਾਲ jalandhar ਦੇ ਕਈ ਹਲਕਿਆਂ 'ਚ ਚੰਗੀ ਪਕੜ ਰੱਖਦੇ ਨੇ। ਅਜਿਹੇ 'ਚ ਇਹ ਮੁਲਾਕਾਤ ਕਾਫੀ ਅਹਿਮ ਹੈ। ਇੰਨਾ ਹੀ ਨਹੀਂ, ਇਸ ਮੁਲਾਕਾਤ ਦੇ ਕਈ ਸਿਆਸੀ ਮਾਇਨੇ ਵੀ ਕੱਢੇ ਜਾ ਰਹੇ ਨੇ। ਚੰਨੀ ਦੇ ਮੁਕਾਬਲੇ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਕੇਪੀ ਕੈਂਡੀਡੇਟ ਨੇ, ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਦੇ ਉਮੀਦਵਾਰ ਨੇ। ਮੁਕਾਬਲਾ ਸਖਤ ਮੰਨਿਆ ਜਾ ਰਿਹਾ ਹੈ। ਜਿੱਥੇ ਚੰਨੀ ਨੂੰ ਬਾਹਰੀ ਕਹਿ ਕੇ ਘੇਰਿਆ ਜਾ ਰਿਹਾ ਹੈ, ਉੱਥੇ ਬਾਕੀ ਉਮੀਦਵਾਰ ਇੱਕ ਦੂਜੀ ਪਾਰਟੀ ਚੋਂ ਆਏ ਨੇ। ਕੁੱਲ ਮਿਲਾ ਕੇ ਹਰ ਉਮੀਦਵਾਰ ਇੱਕ ਦੂਜੇ ਨੂੰ ਕੋਸ ਰਿਹਾ ਹੈ। ਚੰਨੀ ਲਈ ਇਹ ਚੋਣ ਕਾਫੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਉਹ ਸਾਬਕਾ ਮੁੱਖ ਮੰਤਰੀ ਨੇ, ਪਰ ਇਸ ਦੇ ਬਾਵਜੂਦ ਵਿਧਾਨ ਸਭਾ ਚੋਣਾਂ ਵਿੱਚ ਦੋ ਸੀਟਾਂ ਤੋਂ ਹਾਰ ਗਏ ਸਨ। ਅਜਿਹੇ 'ਚ ਚੰਨੀ ਲਈ jalandhar ਸੀਟ ਤੇ ਕਾਫੀ ਕੁਝ ਦਾਅ ਤੇ ਲੱਗਿਆ ਹੈ।